Waheguru ji ਕਾ Khalsa, waheguru ਜੀ ਕੀ ਫਤਿਹ।
ਵਡਹੰਸ ਮਹੱਲਾ ਚੌਥਾ। ਦੇਹ ਤੇਜਨੜੀ ਹਰ ਨਵ ਰੰਗੀਆ ਰਾਮ। ਰਾਮ ਤੋਂ ਭਾਵ ਹੇ ਭਾਈ, ਇਹ ਮਨੁੱਖਾ ਜਨਮ, ਇਹ ਦੇਹੀ ਰੂਪੀ ਤੇਜਨੜੀ ਤੇਜ ਚਾਲ ਚੱਲਣ ਵਾਲੀ ਸੁੰਦਰ ਘੋੜੀ ਪਰਮੇਸ਼ਰ ਦੇ ਨਵ ਰੰਗੜੀਆ ਭਾਵ ਨਵੀਨ ਪ੍ਰੇਮ ਰੰਗ ਵਿੱਚ ਰੰਗੀ ਹੋਈ ਹੈ, ਰਾਮ ਨਾਮ ਰੂਪੀ ਨਵੀਨ ਰੰਗ ਵਿੱਚ ਰੰਗੀ ਹੋਈ ਹੈ। ਗੁਰ ਗਿਆਨ ਗੁਰੂ ਹਰ ਮੰਗੀਆ ਰਾਮ। ਰਾਮ ਤੋਂ ਭਾਵ ਹੇ ਭਾਈ, ਗੁਰੂ ਸਾਹਿਬ ਕੋਲੋਂ ਹਰੀ ਰੂਪ ਪਤੀ ਦੀ ਪ੍ਰਾਪਤੀ ਲਈ ਗੁਰ ਵੱਡਾ ਗਿਆਨ ਭਾਵ ਅਪਰੋਖ ਗਿਆਨ ਮੰਗਣਾ ਕਰੋ। ਗਿਆਨ ਮੰਗੀ ਹਰ ਕਥਾ ਚੰਗੀ ਹਰ ਨਾਮ ਗਤ ਮਿਤ ਜਾਣੀਆ। ਗਿਆਨ ਦੇਣ ਵਾਲੀ ਹਰੀ ਦੀ ਸਰੂਪ ਲੱਖਣਾਂ ਵਾਲੀ ਚੰਗੀ ਸ੍ਰੇਸ਼ਟ ਕਥਾ ਮੰਗਣਾ ਕਰੋ। ਇਸ ਨਾਲ ਹਰੀ ਦਾ ਨਾਮ ਹਿਰਦੇ ਵਿੱਚ ਵਸਦਾ ਹੈ। ਫਿਰ ਇਸ ਨਾਮ ਨੂੰ ਜਪ ਕਰਕੇ ਮੁਕਤੀ ਦੀ ਮਿਤ ਮਰਿਆਦਾ ਜਾਣੀਦੀ ਹੈ। ਸਭ ਜਨਮ ਸਫਲਿਓ ਕੀਆ ਕਰਤੈ ਹਰ ਰਾਮ ਨਾਮ ਵਖਾਣੀਆ। ਕਰਤਾ ਪੁਰਖ ਨੇ ਉਹਨਾਂ ਦਾ ਸਾਰਾ ਹੀ ਜਨਮ ਸਫਲਾ ਕਰ ਦਿੱਤਾ ਹੈ ਜਿਨ੍ਹਾਂ ਨੇ ਹਰੀ ਦੇ ਰਾਮ ਨਾਮ ਤਾਈਂ ਵਖਿਆਣ ਕਥਨ ਕੀਤਾ ਹੈ। ਹਰ ਰਾਮ ਨਾਮ ਸਲਾਹਿ ਹਰ ਪ੍ਰਭ ਹਰ ਭਗਤ ਹਰ ਜਨ ਮੰਗੀਆ। ਹਰੀ ਦੇ ਜਨ ਦਾਸਾਂ ਪਾਸੋਂ ਹਰੀ ਦੀ ਭਗਤੀ ਮੰਗ ਕਰਕੇ ਹਰੇਕ ਨੂੰ ਆਪਣੀ ਚੇਤਨ ਸੱਤਾ ਦੇ ਕੇ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਰਾਮ ਨਾਮ ਨੂੰ ਸਲਾਹੁਣਾ ਕਰੋ। ਜਨ ਕਹੈ ਨਾਨਕ ਸੁਣੋ ਸੰਤੋ ਹਰ ਭਗਤ ਗੋਬਿੰਦ ਚੰਗੀਆ। ਸਤਿਗੁਰੂ ਸਾਹਿਬ ਜੀ ਕਹੈ ਤੋਂ ਭਾਵ ਕਥਨ ਕਰਦੇ ਹਨ ਕਿ ਹੇ ਸੰਤ ਜਨੋ, ਸੁਣਨਾ ਕਰੋ, ਗੋ ਪ੍ਰਿਥਵੀ ਦੀ ਵਿੰਦ ਰੱਖਿਆ ਕਰਨ ਵਾਲੇ ਹਰੀ ਦੀ ਭਗਤੀ ਸਭ ਤੋਂ ਹੀ ਚੰਗੀ ਸ੍ਰੇਸ਼ਟ ਹੈ। ਦੇਹ ਕੰਚਨ ਜੀਨ ਸੁਵਿੰਨਾ ਰਾਮ। ਹੇ ਭਾਈ, ਇਹ ਦੇਹੀ ਰੂਪੀ ਘੋੜੀ ਵੀ ਕੰਚਨ ਸੋਨੇ ਵਰਗੀ ਹੈ ਤੇ ਰਾਮ ਦਾ ਬੁੱਝਣ ਰੂਪ ਜੀਨ ਕਾਠੀ ਵੀ ਸੋਨੇ ਦੀ ਪਾਈ ਹੋਈ ਹੈ। ਇਸ ਸੋਨੇ ਵਰਗੀ ਦੇਹ ਰੂਪੀ ਘੋੜੀ ਉੱਪਰ 12 ਵੰਨੀ ਦੇ ਸੋਨੇ ਦੀ ਨਿਆਈ 10 ਇੰਦਰੇ, ਮਨ ਤੇ ਬੁੱਧ ਇਹਨਾਂ 12 ਨੂੰ ਜਿੱਤਣ ਰੂਪ ਸੁਵਿੰਨਾ ਸੁਨਹਿਰੀ ਰੰਗ ਦੀ ਕਾਠੀ ਪਾਉਣਾ ਕੀਤੀ ਹੈ।
ਜੜ ਹਰ ਹਰ ਨਾਮ ਰਤਨਾ ਰਾਮ। ਹੇ ਭਾਈ, ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ RAM ਨਾਮ ਰੂਪੀ ਰਤਨਾ ਰਤਨ ਉਸ ਕਾਠੀ ਵਿੱਚ ਜੜ ਕਹੀਏ ਜੜੇ ਹਨ। ਜੜ ਨਾਮ ਰਤਨ ਗੋਵਿੰਦ ਪਾਇਆ, ਹਰ ਮਿਲੇ ਹਰ ਗੁਣ ਸੁਖ ਘਣੇ। ਪਰਮੇਸ਼ਰ ਦੇ ਨਾਮ ਰੂਪੀ ਰਤਨ ਜੜ ਕਰਕੇ ਗੋਬਿੰਦ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ। ਹਰੀ ਦੀ ਪ੍ਰਾਪਤੀ ਵਾਲੇ ਸ਼ੁਭ ਗੁਣ ਹੋਣ ਕਰਕੇ, ਹਰੀ ਦਾ ਗੁਣ ਗਿਆਨ ਹੋਣ ਕਰਕੇ ਹਰੀ ਜੀ ਮਿਲ ਪਏ ਹਨ, ਜਿਸ ਕਰਕੇ ਘਣੇ ਬਹੁਤ ਆਨੰਦ ਪ੍ਰਾਪਤ ਹੋਏ ਹਨ। ਗੁਰ ਸ਼ਬਦ ਪਾਇਆ ਹਰ ਨਾਮ ਧਿਆਇਆ, ਵਡਭਾਗੀ ਹਰ ਰੰਗ ਹਰ ਬਣੇ। ਜਿਸ ਨੇ ਗੁਰਾਂ ਦਾ ਉਪਦੇਸ਼ ਪਾਉਣਾ ਕੀਤਾ ਹੈ, ਉਸ ਨੇ ਗੁਰਾਂ ਦਾ ਦਿੱਤਾ ਹੋਇਆ ਹਰੀ ਨਾਮ ਧਿਆਉਣਾ ਕੀਤਾ ਹੈ, ਗੁਰਾਂ ਦੁਆਰਾ ਬ੍ਰਹਮ ਨੂੰ ਪਾਇਆ ਹੈ। ਹਰ ਮਿਲੇ ਸੁਆਮੀ ਅੰਤਰ ਜਾਮੀ, ਹਰ ਨਵਤਨ ਹਰ ਨਵ ਰੰਗੀਆ। ਉਸ ਨੂੰ ਅੰਦਰ ਦੀ ਜਾਣਨ ਵਾਲੇ ਸਰਬ ਦੇ ਸੁਆਮੀ ਮਾਲਕ ਪਰਮੇਸ਼ਰ ਜੀ ਮਿਲ ਪਏ ਹਨ, ਜੋ ਨਵੀਨ ਤੋਂ ਨਵੀਨ ਸਰੂਪ ਹਰੀ ਹੈ ਅਤੇ ਉਸ ਹਰੀ ਵਿੱਚ ਰੰਗੀਆ ਪ੍ਰੇਮ ਪੈ ਗਿਆ ਹੈ। ਨਾਨਕ ਵਖਾਣੈ ਨਾਮ ਜਾਣੈ, ਹਰ ਨਾਮ ਹਰ ਪ੍ਰਭ ਮੰਗੀਆ। ਸਤਿਗੁਰੂ ਸਾਹਿਬ ਜੀ ਵਖਾਣੈ ਭਾਵ ਕਥਨ ਕਰਦੇ ਹਨ ਕਿ ਜੋ ਨਾਮ ਨੂੰ ਹੀ ਆਪਣਾ ਆਸਰਾ ਜਾਣਦੇ ਹਨ, ਨਾਮ ਨੂੰ ਜਪ ਕੇ ਹਰੀ ਨੂੰ ਜਾਣਦੇ ਹਨ, ਉਹ ਹਰੇ ਭਰੇ ਕਰਨ ਵਾਲੇ ਪ੍ਰਭ ਪਰਮੇਸ਼ਰ ਦੇ ਪਾਸੋਂ ਹਰੀ ਨਾਮ ਹੀ ਮੰਗਦੇ ਹਨ। ਕੜੀਆਲ ਮੁਖੇ ਗੁਰ ਅੰਕਸ ਪਾਇਆ RAM। ਜਿਵੇਂ ਦੇਹ ਰੂਪੀ ਚੰਚਲ ਘੋੜੀ ਦੇ ਮੁਖ ਵਿੱਚ ਗਿਆਨ ਰੂਪੀ ਕੜੀਆਲ ਲੋਹੇ ਦੇ ਕੰਡਿਆਂ ਵਾਲਾ ਲਗਾਮ ਪਾਉਣਾ ਕਿਹਾ ਹੈ, ਇਵੇਂ ਮਨ ਰੂਪੀ ਹਾਥੀ ਨੂੰ ਵਸ ਕਰਨ ਲਈ ਗੁਰਾਂ ਦਾ ਸ਼ਬਦ ਰੂਪੀ ਅੰਕਸ ਕੁੰਡਾ ਪਾਉਣਾ ਕੀਤਾ ਹੈ। ਮਨ ਮੈਗਲ ਗੁਰ ਸ਼ਬਦ ਵਸ ਆਇਆ RAM। ਹੇ ਭਾਈ, ਮਨ ਰੂਪੀ ਮੈਗਲ ਹਾਥੀ ਗੁਰਾਂ ਦੇ ਸ਼ਬਦ ਉਪਦੇਸ਼ ਰੂਪੀ ਕੁੰਡੇ ਨਾਲ ਵਸ ਅਧੀਨਗੀ ਵਿੱਚ ਆ ਗਿਆ ਹੈ। ਮਨ ਵਸਗਤ ਆਇਆ ਪਰਮ ਪਦ ਪਾਇਆ, ਸਾ ਧਨ ਕੰਤ ਪਿਆਰੀ। ਜਿਸ ਦਾ ਮਨ ਰੂਪੀ ਹਾਥੀ ਗੁਰਾਂ ਦੇ ਸ਼ਬਦ ਰੂਪੀ ਕੁੰਡੇ ਨਾਲ ਵਸਗਤ ਅਧੀਨ ਕਾਬੂ ਵਿੱਚ ਆ ਗਿਆ ਹੈ, ਉਸ ਨੇ ਪਰਮ ਵੱਡੀ ਪਦ ਪਦਵੀ ਭਾਵ ਕੇਵਲ ਮੋਖ ਨੂੰ ਪ੍ਰਾਪਤ ਕੀਤਾ ਹੈ। ਸਾ ਕਹੀਏ ਉਹੀ ਜਗਿਆਸੂ ਜੀਵ ਰੂਪੀ ਧਨ ਇਸਤਰੀ ਕੰਤ ਪਤੀ ਪਰਮੇਸ਼ਰ ਨੂੰ ਪਿਆਰੀ ਲੱਗਦੀ ਹੈ।
ਅੰਤਰ ਪ੍ਰੇਮ ਲੱਗਾ ਹਰ ਸੇਤੀ, ਘਰ ਸੋਹੈ ਹਰ ਪ੍ਰਭ ਨਾਰੀ। ਜਿਸ ਦੇ ਹਿਰਦੇ ਅੰਦਰ ਪਰਮੇਸ਼ਰ ਨਾਲ ਪ੍ਰੇਮ ਲੱਗ ਗਿਆ ਹੈ, ਉਹ ਜਗਿਆਸੂ ਰੂਪ ਇਸਤਰੀ ਨਾਰੀ ਹਰੇ ਭਰੇ ਕਰਨ ਵਾਲੇ ਹਰ ਪ੍ਰਭ ਪਰਮੇਸ਼ਰ ਦੇ ਸਰੂਪ ਦੀ ਪ੍ਰਾਪਤੀ ਕਰਕੇ ਸੰਸਾਰ ਸਤਸੰਗਤ ਰੂਪੀ ਘਰ ਵਿੱਚ ਸ਼ੋਭਦੀ ਹੈ। ਹਰ ਰੰਗ ਰਾਤੀ ਸਹਜੇ ਮਾਤੀ, ਹਰ ਪ੍ਰਭ ਹਰ ਹਰ ਪਾਇਆ। ਉਹ ਹਰੀ ਦੇ ਰੰਗ ਪ੍ਰੇਮ ਵਿੱਚ ਰਤੀ ਹੋਈ ਸਹਿਜ ਅਵਸਥਾ ਸਰੂਪ ਵਿੱਚ ਮਾਤੀ ਮਸਤ ਹੋ ਜਾਂਦੀ ਹੈ, ਕਿਉਂਕਿ ਉਸਨੇ ਹਰੇਕ ਨੂੰ ਆਪਣੀ ਚੇਤਨ ਸੱਤਾ ਦੁਆਰਾ ਹਰੇ ਭਰੇ ਕਰਨ ਵਾਲੇ ਹਰੀ ਪ੍ਰਭੂ ਨੂੰ ਪਾਉਣਾ ਕੀਤਾ ਹੈ। ਨਾਨਕ ਜਨ ਹਰ ਦਾਸ ਕਹਿਤ ਹੈ, ਵਡਭਾਗੀ ਹਰ ਹਰ ਧਿਆਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੈਂ ਜਨ ਦਾਸ ਹਰੀ ਦਾ ਸੇਵਕ ਇਹ ਕਹਿੰਦਾ ਹਾਂ ਕਿ ਜਿਨ੍ਹਾਂ ਨੇ ਹਰੇ ਭਰੇ ਕਰਨ ਵਾਲੇ ਹਰੀ ਦੇ ਨਾਮ ਨੂੰ ਧਿਆਤਾ ਕਰ ਬਿਰਤੀ ਕਰਕੇ ਧਿਆਉਣਾ ਕੀਤਾ ਹੈ, ਉਹ ਵੱਡੇ ਭਾਗਾਂ ਵਾਲੇ ਆ। ਉਹਨਾਂ ਦੀ ਵੱਡ ਭਾਗੀ ਵੱਡ ਵਡਿਆਈ ਦੀ ਇੱਛਾ ਜਾਂ ਵੱਡ ਵੱਡੀ ਹਉਮੈ ਭਾਗੀ ਕਹੀਏ ਭੱਜ ਗਈ ਹੈ। ਦੇਹ ਘੋੜੀ ਜੀ ਜਿਤ ਹਰ ਪਾਇਆ RAM। ਹੇ ਭਾਈ ਜੀ, ਇਹ ਮਨੁੱਖਾ ਜਨਮ ਦੇਹੀ ਰੂਪੀ ਘੋੜੀ ਪ੍ਰਾਪਤ ਕੀਤੀ ਸਫਲੀ ਹੈ, ਜਿਸ ਦੇ ਰਾਹੀਂ ਪਰਮੇਸ਼ਰ ਨੂੰ ਪ੍ਰਾਪਤ ਕੀਤਾ ਜਾਂਦਾ ਹੈ। ਮਿਲ ਸਤਿਗੁਰ ਜੀ ਮੰਗਲ ਗਾਇਆ RAM। RAM ਤੋਂ ਭਾਵ ਹੇ ਭਾਈ ਜੀ, ਫਿਰ ਸਤਿਗੁਰਾਂ ਨਾਲ ਮਿਲ ਕਰਕੇ ਪਰਮੇਸ਼ਰ ਦੇ ਮੰਗਲਾਚਾਰ ਖੁਸ਼ੀ ਦੇ ਗੀਤ ਗਾਇਨ ਕਰੀਦੇ ਹਨ। ਹਰ ਗਾਏ ਮੰਗਲ RAM ਨਾਮਾ, ਹਰ ਸੇਵ ਸੇਵਕ ਸੇਵਕੀ। ਜਿਸਨੇ ਹਰੀ ਦੇ RAM ਨਾਮ ਰੂਪੀ ਮੰਗਲਾਚਾਰ ਨੂੰ ਗਾਇਨ ਕੀਤਾ ਹੈ, ਉਸਨੇ ਹੀ ਸੇਵਨੇ ਯੋਗ ਹਰੀ ਦੀ ਸੇਵਕ ਕਹੀਏ ਦਾਸਾ ਭਾਵ ਧਾਰ ਕੇ ਸੇਵਕੀ ਭਾਵ ਸੇਵਾ ਕੀਤੀ ਹੈ। ਪ੍ਰਭ ਜਾਏ ਪਾਵੈ ਰੰਗ ਮਹਿਲੀ, ਹਰ ਰੰਗ ਮਾਣੈ ਰੰਗ ਕੀ। ਜਗਿਆਸੂ ਰੂਪ ਇਸਤਰੀ ਤੁਰਿਆ ਪਦ ਰੂਪੀ ਜਾਏ ਜਗ੍ਹਾ ਜਾ ਕੇ ਪਰਮੇਸ਼ਰ ਦੇ ਆਨੰਦ ਨੂੰ ਪਾਉਂਦੀ ਹੈ। ਜੋ ਹਰੀ ਦੇ ਰੰਗ ਆਨੰਦ ਨੂੰ ਮਾਣਦੇ ਹਨ, ਉਹਨਾਂ ਨੂੰ ਬਾਕੀ ਹੋਰ ਕੀ ਰੰਗ ਆਨੰਦ ਰਹਿ ਗਿਆ? ਭਾਵ ਸਾਰੇ ਆਨੰਦ ਪ੍ਰਾਪਤ ਹੋ ਗਏ, ਹੋਰ ਰੰਗ ਉਹਨਾਂ ਕੀ ਲੈਣਾ ਹੈ? ਜਿਸ ਨੇ ਹਰੀ ਦੇ ਨਾਮ ਰੂਪੀ ਰੰਗ ਵਿੱਚ ਆਪਣੀ ਬਿਰਤੀ ਰੰਗਣਾ ਕੀਤੀ ਹੈ, ਉਸਨੇ ਹਰੀ ਦੇ ਆਨੰਦ ਨੂੰ ਮਨ ਬਾਣੀ ਸਰੀਰ ਕਰਕੇ ਮਾਣਿਆ ਹੈ। ਗੁਣ RAM ਗਾਏ ਮਨ ਸੁਭਾਏ, ਹਰ ਗੁਰਮਤੀ ਮਨ ਧਿਆਇਆ।
ਜਿਨ੍ਹਾਂ ਨੇ RAM ਪਰਮੇਸ਼ਰ ਦੇ ਗੁਣ ਗਾਇਨ ਕੀਤੇ ਹਨ, ਉਹ ਮਨ ਹਿਰਦੇ ਕਰਕੇ ਸੁਭਾਏ ਸ਼ੋਭਾ ਦੇ ਸਹਿਤ ਹਨ। ਉਹਨਾਂ ਨੇ ਗੁਰਾਂ ਦੀ ਸਿੱਖਿਆ ਦੁਆਰਾ ਆਪਣੇ ਮਨ ਹਿਰਦੇ ਵਿੱਚ ਹਰੀ ਨੂੰ ਧਿਆਉਣਾ ਕੀਤਾ ਹੈ। ਜਨ ਨਾਨਕ ਹਰ ਕਿਰਪਾ ਧਾਰੀ, ਦੇਹ ਘੋੜੀ ਚੜ੍ਹ ਹਰ ਪਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਦਾਸਾਂ ਉੱਪਰ ਪਰਮੇਸ਼ਰ waheguru ਜੀ ਨੇ ਆਪਣੀ ਕਿਰਪਾ ਮਿਹਰ ਧਾਰਨਾ ਕੀਤੀ ਹੈ, ਉਹਨਾਂ ਦੇ ਜੀਵਾਤਮਾ ਨੇ ਮਨੁੱਖਾ ਦੇਹੀ ਰੂਪੀ ਘੋੜੀ ਉੱਪਰ ਭਗਤੀ ਕਰਨ ਰੂਪ ਚੜ੍ਹ ਕੇ ਹਰੀ ਨੂੰ ਪਾਉਣਾ ਕੀਤਾ ਹੈ, ਮੁਕਤ ਰੂਪੀ ਲਾੜੀ ਵਿਆਹ ਲਈ ਹੈ। ਰਾਗ ਵਡਹੰਸ ਮਹੱਲਾ ਪੰਜਵਾ ਸ਼ੰਤ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸ ਵੇਲੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਗੁਰਤਾ ਗੱਦੀ ਉੱਪਰ ਬਿਰਾਜਮਾਨ ਹੋਏ, ਤਦੋਂ ਬਾਅਦ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੇ ਸਤਿਗੁਰਾਂ ਨੂੰ ਪੁੱਛਿਆ ਕਿ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਤੁਹਾਡੇ ਉੱਪਰ ਕਿਹੜੀ ਬਖਸ਼ਿਸ਼ ਕੀਤੀ ਹੈ? ਤਦ ਸਤਿਗੁਰੂ ਸਾਹਿਬ ਜੀ ਨੇ ਵਡਹੰਸ ਰਾਗ ਅੰਦਰ ਸ਼ੰਤ ਕਹੀਏ ਜਸ ਰੂਪੀ ਬਾਣੀ ਚੌਥੇ ਘਰ ਸੁਰਤਾਲ ਵਿੱਚ ਉਚਾਰਨ ਕੀਤੀ। ਸਤਿਗੁਰੂ ਜੀ ਮੰਗਲ ਕਰਦੇ ਹਨ, ਇੱਕ ਜੋ ਅਦੁੱਤੀ ਬ੍ਰਹਮ ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਗੁਰ ਮਿਲ ਲੱਧਾ ਜੀ RAM ਪਿਆਰਾ RAM। RAM ਤੋਂ ਭਾਵ ਹੇ ਭਾਈ, ਮੈਂ ਗੁਰਾਂ ਨਾਲ ਮਿਲ ਕਰਕੇ ਪਿਆਰਾ RAM ਪਰਮੇਸ਼ਰ ਲੱਧਾ ਕੀਏ ਲੱਭਿਆ ਪ੍ਰਾਪਤ ਕੀਤਾ ਹੈ। ਫਿਰ ਬਾਬਾ ਬੁੱਢਾ ਸਾਹਿਬ ਜੀ ਤੇ ਆਦਿ ਸਿੱਖਾਂ ਨੇ ਬੇਨਤੀ ਕੀਤੀ, ਹੇ ਮਹਾਰਾਜ ਜੀ, ਤੁਸੀਂ ਕੀ ਭੇਟਾ ਕੀਤਾ ਸੀ? ਇਹੋ ਤਨ ਮਨ ਦਿੱਤੜਾ ਵਾਰੋ ਵਾਰਾ RAM। RAM ਤੋਂ ਭਾਵ ਹੇ ਭਾਈ, ਅਸੀਂ ਆਪਣੇ ਤਨ ਸਰੀਰ ਦਾ ਅਭਿਮਾਨ ਵੀ ਵਾਰੋ ਵਾਰ ਦਿੱਤਾ ਤੇ ਮਨ ਦੀ ਮਨੌਤ ਵੀ ਵਾਰਾ ਵਾਰਨਾ ਕੀਤਾ ਹੈ। ਨਿਰੰਤਰ ਇੱਕ ਰਸ ਆਪਣਾ ਆਪ ਵਾਰ ਦਿੱਤਾ ਹੈ। ਤਨ ਮਨ ਦਿੱਤਾ ਭਵਜਲ ਜਿੱਤਾ ਚੂਕੀ ਕਾਣ ਜਮਾਣੀ। ਅਸੀਂ ਆਪਣਾ ਤਨ ਸਰੀਰ ਤੇ ਮਨ ਗੁਰਾਂ ਨੂੰ ਭੇਟਾ ਰੂਪ ਵਿੱਚ ਦਿੱਤਾ, ਅਰਪ ਦਿੱਤਾ ਹੈ ਅਤੇ ਭਵਜਲ ਸੰਸਾਰ ਸਮੁੰਦਰ ਨੂੰ ਜਿੱਤ ਲਿਆ ਹੈ ਤੇ ਜਮਾਣੀ ਜਮਾਂ ਦੀ ਕਾਣ ਮੁਥਾਜਗੀ ਵੀ ਚੂਕੀ ਕਹੀਏ ਉੱਠ ਗਈ ਹੈ। ਅਸਥਿਰ ਥੀਆ ਅੰਮ੍ਰਿਤ ਪੀਆ ਰਹਿਆ ਆਵਣ ਜਾਣੀ। ਜਦੋਂ ਗੁਰਾਂ ਕੋਲੋਂ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਨਾਮ ਰਸ ਅੰਮ੍ਰਿਤ ਪੀਣਾ ਕੀਤਾ ਹੈ, ਭਾਵ ਜਪਿਆ, ਤਦੋਂ ਸਾਡਾ ਚਿੱਤ ਸਥਿਤ ਹੋ ਗਿਆ ਅਤੇ ਜੋ ਸਰੀਰ ਧਾਰ ਕੇ ਆਵਣ ਜਾਣੀ, ਆਉਣਾ ਜਾਣਾ, ਜੰਮਣਾ ਮਰਨਾ ਸੀ, ਇਸ ਵੱਲੋਂ ਵੀ ਰਹਿਤ ਹੋ ਗਏ ਹਾਂ। ਸੋ ਘਰ ਲੱਧਾ ਸਹਿਜ ਸਮੱਧਾ ਹਰ ਕਾ ਨਾਮ ਆਧਾਰਾ। ਜਦੋਂ ਹਰੀ ਦਾ ਨਾਮ ਹੀ ਆਧਾਰਾ ਆਸਰਾ ਰੂਪ ਸਮਝ ਲਿਆ, ਤਦੋਂ ਉਹ ਸਰੂਪ ਰੂਪੀ ਘਰ ਲੱਭ ਲਿਆ। ਉਸ ਸਰੂਪ ਵਿੱਚ ਸਹਿਜੇ ਨਿਰਯਤਨ ਹੀ ਸਮੱਧਾ ਸਮਾ ਗਏ, ਭਾਵ ਮਨ ਦੀ ਸਮਾਧੀ ਲੱਗ ਗਈ।
ਕਹੁ ਨਾਨਕ ਸੁਖ ਮਾਣੇ ਰਲੀਆਂ, ਗੁਰ ਪੂਰੇ ਕਉ ਨਮਸਕਾਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਸੁਖ ਸਰੂਪ ਹਰੀ ਦੀਆਂ ਰਲੀਆਂ ਖੁਸ਼ੀਆਂ ਮਾਣਦੇ ਹਾਂ, ਇਸ ਲਈ ਪੂਰਨ ਗੁਰੂ ਰਾਮਦਾਸ ਸਾਹਿਬ ਜੀ ਤਾਈਂ ਸਾਡੀ ਨਮਸਕਾਰਾ ਪ੍ਰਣਾਮ ਬੰਦਨਾ ਹੈ। ਸੁਣ ਸੱਜਣ ਜੀ ਮੈਡੜੇ ਮੀਤਾ ਰਾਮ, ਗੁਰ ਮੰਤਰ ਸ਼ਬਦ ਸੱਚ ਦੀਤਾ ਰਾਮ। ਹੇ ਮੈਡੜੇ ਤੋਂ ਭਾਵ ਮੇਰੇ ਰਾਮ ਪਰਮੇਸ਼ਰ ਦੇ ਮੀਤਾ ਮਿੱਤਰੋ ਤੇ ਸੱਜਣ ਸ੍ਰੇਸ਼ਟ ਮਹਾਂਪੁਰਖ ਜੀ, ਤੁਸੀਂ ਹੋਰ ਸੁਣਨਾ ਕਰੋ ਕਿ ਗੁਰਾਂ ਨੇ ਹੋਰ ਕੀ ਕੀ ਬਖਸ਼ਿਸ਼ ਕੀਤੀ ਹੈ। ਹੇ ਭਾਈ, ਅਸਾਂ ਨੂੰ ਗੁਰਾਂ ਨੇ ਸੱਚੇ ਨਾਮ ਰੂਪੀ ਮੰਤਰ ਦਾ ਉਪਦੇਸ਼ ਦਿੱਤਾ ਹੈ, ਸੱਚੇ ਬ੍ਰਹਮ ਦੀ ਪ੍ਰਾਪਤੀ ਦਾ ਮੰਤਰ ਦਿੱਤਾ ਹੈ। ਸੱਚ ਸ਼ਬਦ ਧਿਆਇਆ ਮੰਗਲ ਗਾਇਆ, ਚੂਕੇ ਮਨਹੁ ਆਦੇਸਾ। ਫਿਰ ਅਸਾਂ ਨੇ ਉਹ ਸੱਚਾ ਸ਼ਬਦ ਉਪਦੇਸ਼ ਸਤਿਨਾਮ waheguru ਧਿਆਉਣਾ ਕੀਤਾ ਤੇ ਹਰੀ ਦੇ ਮੰਗਲ ਖੁਸ਼ੀ ਦੇ ਗੀਤਾਂ ਨੂੰ ਗਾਇਨ ਕੀਤਾ। ਤਦੋਂ ਮਨ ਵਿੱਚੋਂ ਸਾਰੇ ਆਦੇਸਾ ਭਰਮ ਪੈ ਚੁੱਕੇ ਗਏ, ਉੱਠ ਗਏ। ਸੋ ਪ੍ਰਭ ਪਾਇਆ ਕਤਹਿ ਨ ਜਾਇਆ, ਸਦਾ ਸਦਾ ਸੰਗ ਬੈਸਾ। ਹੁਣ ਅਸੀਂ ਉਹ ਤਤ ਪਦ ਦਾ ਲਖ ਅਰਥ ਰੂਪ ਪ੍ਰਭੂ ਪਰਮੇਸ਼ਰ ਪਾ ਲਿਆ ਹੈ, ਜੋ ਕਿਧਰੇ ਵੀ ਛੱਡ ਕੇ ਨਹੀਂ ਜਾਂਦਾ। ਹੁਣ ਸਾਡਾ ਜੀਵਾਤਮਾ ਕਿਧਰੇ ਵੀ ਜੂਨਾਂ ਸਰੀਰਾਂ ਵਿੱਚ ਨਹੀਂ ਜਾਵੇਗਾ। ਉਹ ਹਰੀ ਸਦਾ ਸਦਾ ਕਹੀਏ ਸਦੀਵ ਕਾਲ ਹੀ ਸਾਡੇ ਨਾਲ ਬੈਠਾ ਭਾਵ ਅੰਗ ਸੰਗ ਰਹਿੰਦਾ ਹੈ। ਪ੍ਰਭ ਜੀ ਭਾਣਾ ਸੱਚਾ ਮਾਣਾ, ਪ੍ਰਭ ਹਰ ਧਨ ਸਹਿਜੇ ਦੀਤਾ। ਜਦੋਂ ਪ੍ਰਭ ਪਰਮੇਸ਼ਰ ਜੀ ਨੂੰ ਭਾਣਾ ਪਾ ਗਏ, ਜਦੋਂ ਪਰਮੇਸ਼ਰ ਦਾ ਭਾਣਾ ਮੰਨਿਆ, ਤਦੋਂ ਇਹ ਗੁਰਤਾ ਗੱਦੀ ਰੂਪ ਸਰੂਪ ਦੀ ਪ੍ਰਾਪਤੀ ਦਾ ਸੱਚਾ ਮਾਣਾ ਮਾਣ ਪ੍ਰਾਪਤ ਹੋਇਆ। ਪ੍ਰਭ ਪਰਮੇਸ਼ਰ ਸਰੂਪ ਸਤਿਗੁਰਾਂ ਨੇ ਸੁਭਾਵਿਕ ਹੀ ਹਰੀ ਦਾ ਨਾਮ ਰੂਪੀ ਧਨ ਦੇ ਦਿੱਤਾ ਹੈ। ਕਹੁ ਨਾਨਕ ਤਿਸ ਜਨ ਬਲਿਹਾਰੀ, ਤੇਰਾ ਦਾਨ ਸਭਨੀ ਹੈ ਲੀਤਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੈਂ ਜਨ ਦਾਸ ਸਤਿਗੁਰਾਂ ਤੋਂ ਸਦਾ ਬਲਿਹਾਰ ਕੁਰਬਾਨ ਜਾਂਦਾ ਹਾਂ, ਬਲ ਬਲ ਜਾਂਦਾ ਹਾਂ, ਜਿਨ੍ਹਾਂ ਪਾਸੋਂ ਸਾਰਿਆਂ ਨੇ ਤੇਰਾ ਦਿੱਤਾ ਹੋਇਆ ਦਾਨ ਲੈਣਾ ਕੀਤਾ। ਬਾਬਾ ਬੁੱਢਾ ਸਾਹਿਬ ਜੀ ਨਾਲ ਵਾਰਤਾਲਾਪ ਕਰਦੇ ਹੋਏ ਅੱਗੇ ਪਰਮੇਸ਼ਰ ਦੇ ਸਨਮੁਖ ਬਿਰਤੀ ਕਰਕੇ ਉਚਾਰਦੇ ਆ। ਤਉ ਭਾਣਾ ਤਾਂ ਤ੍ਰਿਪਤ ਅਘਾਏ RAM। ਹੇ RAM ਪਰਮੇਸ਼ਰ, ਜਦੋਂ ਤੈਨੂੰ ਭਾ ਗਏ ਤਦੋਂ ਆਤਮ ਤ੍ਰਿਪਤੀ ਕਰਕੇ ਲੋਕ ਪਰਲੋਕ ਦੇ ਪਦਾਰਥਾਂ ਵੱਲੋਂ ਅਘਾਏ ਕਹੀਏ ਰੱਜ ਗਏ ਹਾਂ। ਮਨ ਥੀਆ ਠੰਡਾ ਸਭ ਤ੍ਰਿਸ਼ਨ ਬੁਝਾਏ RAM। ਹੇ RAM ਪਰਮੇਸ਼ਰ, ਸਾਡਾ ਮਨ ਹਿਰਦਾ ਠੰਡਾ ਸ਼ਾਂਤ ਹੋ ਗਿਆ ਅਤੇ ਤੂੰ ਸਾਰੀਆਂ ਹੀ ਤ੍ਰਿਸ਼ਨ ਕਹੀਏ ਪਿਆਸਾਂ ਇੱਛਾਵਾਂ ਬੁਝਾ ਦਿੱਤੀਆਂ। ਮਨ ਥੀਆ ਠੰਡਾ ਚੂਕੀ ਡੰਜਾ, ਪਾਇਆ ਬਹੁਤ ਖਜ਼ਾਨਾ।
ਮਨ ਹਿਰਦਾ ਠੰਡਾ ਸ਼ਾਂਤ ਹੋ ਗਿਆ ਤੇ ਵਿਛੋੜੇ ਦੀ ਡੰਝਾ ਸੜਨ ਵੀ ਚੁੱਕੀ ਗਈ ਹੈ ਤੇ ਸ਼ੁਭ ਗੁਣ ਭਗਤੀ ਗਿਆਨ ਆਦਿ ਦਾ ਬਹੁਤ ਬੇਅੰਤ ਖਜ਼ਾਨਾ ਭੰਡਾਰਾ ਪ੍ਰਾਪਤ ਕੀਤਾ ਹੈ। ਸਿੱਖ ਸੇਵਕ ਸਭ ਭੁੰਚਣ ਲੱਗੇ, ਸਿੱਖ ਸੇਵਕ ਸਭ ਭੁੰਚਣ ਲੱਗੇ, ਹਉ ਸਤਿਗੁਰ ਕੈ ਕੁਰਬਾਨਾ। ਇਸ ਖਜ਼ਾਨੇ ਨੂੰ ਸਿੱਖ ਸਿੱਖਿਆ ਲੈਣ ਵਾਲੇ ਤੇ ਸੇਵਕ ਸੇਵਾ ਕਰਨ ਵਾਲੇ ਦਾਸ ਸਾਰੇ ਹੀ ਭੁੰਚਣ ਹੁੰਦਾ ਭੋਗਣ ਲੱਗੇ। ਹਉ ਮੈਂ ਆਪਣੇ ਸਤਿਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਉੱਪਰੋਂ ਸਦਾ ਕੁਰਬਾਨਾ ਬਲਿਹਾਰ ਜਾਂਦਾ ਹਾਂ। ਨਿਰਭਉ ਭਏ ਖਸਮ ਰੰਗ ਰਾਤੇ, ਜਮ ਕੀ ਤਰਾਸ ਬੁਝਾਏ। ਹੇ ਖਸਮ ਮਾਲਕ, ਤੇਰੇ ਰੰਗ ਪ੍ਰੇਮ ਵਿੱਚ ਰੰਗੇ ਜਾਣ ਕਰਕੇ ਅਸੀਂ ਭੈ ਤੋਂ ਰਹਿਤ ਹੋਏ ਹਾਂ ਅਤੇ ਜਮਾਂ ਦੀ ਤਰਾਸ ਖੌਫ ਤਾਈ ਵੀ ਬੁਝਾਏ ਮਿਟਾ ਲਈ ਹੈ। ਨਾਨਕ ਦਾਸ ਸਦਾ ਸੰਗ ਸੇਵਕ, ਤੇਰੀ ਭਗਤ ਘਰੋਂ ਲਿਵ ਲਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮਹਾਰਾਜ, ਅਸੀਂ ਦਾਸ ਹਮੇਸ਼ਾ ਤੇਰੇ ਸੇਵਕ ਸੇਵਾ ਕਰਨ ਵਾਲਿਆਂ ਦੇ ਨਾਲ ਮਿਲ ਕੇ ਲਿਵ ਬਿਰਤੀ ਦੀ ਇਕਾਗਰਤਾ ਲਾ ਕਰਕੇ ਤੇਰੀ ਭਗਤੀ ਕਰਦੇ ਹਾਂ। ਅੱਗੇ ਸਤਿਗੁਰੂ ਜੀ ਪਰਮੇਸ਼ਰ ਦਾ ਸ਼ੁਕਰ ਤੇ ਅਰਦਾਸ ਕਰਦੇ ਹਨ। ਪੂਰੀ ਆਸਾ ਜੀ ਮਨਸਾ ਮੇਰੇ RAM। ਹੇ ਮੇਰੇ RAM ਪਰਮੇਸ਼ਰ waheguru ਜੀ, ਮਨਸਾ ਬੁੱਧੀ ਦੇ ਅੰਦਰ ਦੀਆਂ ਸਭ ਇੱਛਾਵਾਂ ਪੂਰਨ ਹੋ ਗਈਆਂ ਹਨ। ਬੁੱਧੀ ਅੰਦਰ ਜੋ ਤੇਰੀ ਪ੍ਰਾਪਤੀ ਦੀ ਆਸ ਸੀ ਉਹ ਤੂੰ ਪੂਰੀ ਕਰ ਦਿੱਤੀ ਹੈ। ਮੋਹਿ ਨਿਰਗੁਣ ਜੀਉ ਸਭ ਗੁਣ ਤੇਰੇ RAM। ਹੇ RAM ਪ੍ਰਭੂ ਜੀਓ, ਮੈਂ ਨਿਰਗੁਣ ਗੁਣਾਂ ਤੋਂ ਹੀਣ ਹਾਂ, ਸਾਰੇ ਗੁਣ ਤੇਰੇ ਵਿੱਚ ਹਨ। ਸਭ ਗੁਣ ਤੇਰੇ ਠਾਕੁਰ ਮੇਰੇ, ਕਿਤ ਮੁਖ ਤੁਧ ਸਾਲਾਹੀ। ਹੇ ਮੇਰੇ ਠਾਕੁਰ ਸੁਆਮੀ waheguru ਜੀ, ਸਾਰੇ ਗੁਣ ਤੇਰੇ ਵਿੱਚ ਹੀ ਹਨ, ਫਿਰ ਮੈਂ ਕਿਸ ਮੁਖ ਮੂੰਹ ਨਾਲ ਤੁਧ ਤੇਰੀ ਸਾਲਾਹੀ ਸਲੋਤਾ ਸ਼ਲਾਘਾ ਕਰਾਂ। ਗੁਣ ਅਵਗੁਣ ਮੇਰਾ ਕਿਛ ਨ ਵਿਚਾਰਿਆ, ਬਖਸ਼ ਲਿਆ ਖਿਨ ਮਾਹੀ। ਹੇ ਮਹਾਰਾਜ ਜੀ, ਤੂੰ ਮੇਰਾ ਗੁਣ ਤੇ ਅਵਗੁਣ ਗੁਨਾਹ ਆਦਿ ਕੁਝ ਵੀ ਨਹੀਂ ਵਿਚਾਰਨਾ ਕੀਤਾ। ਸਾਨੂੰ ਆਪਣੇ ਸੇਵਕ ਜਾਣ ਕਰਕੇ ਇੱਕ ਛਿਨ ਵਿੱਚ ਹੀ, ਇੱਕ ਖਿਨ ਵਿੱਚ ਹੀ ਬਖਸ਼ ਲੈਣਾ ਕੀਤਾ ਹੈ। ਨਉ ਨਿਧ ਪਾਈ ਵੱਜੀ ਵਾਧਾਈ, ਵਾਜੇ ਅਨਹਦ ਤੂਰੇ। ਨੌ ਨਿਧ ਨੌ ਨਿਧੀਆਂ ਨਵਧਾ ਭਗਤੀ ਪ੍ਰਾਪਤ ਕਰ ਲਈ ਹੈ। ਆਨੰਦ ਦੀ ਵਾਧਾਈ ਖੁਸ਼ੀ ਵੱਜੀ ਪ੍ਰਗਟ ਹੋ ਗਈ ਹੈ ਅਤੇ ਅਨਹਦ ਹੱਦ ਤੋਂ ਰਹਿਤ ਸਤਿ ਨਾਮ ਰੂਪੀ ਤੂਰੇ ਨਾਮ ਵਾਜੇ ਹੈ, ਭਾਵ ਵਾਜੇ ਪ੍ਰਗਟ ਵੱਜਣ ਲੱਗ ਪਏ।
ਕਹੁ ਨਾਨਕ ਮੈਂ ਵਰ ਘਰ ਪਾਇਆ, ਮੇਰੇ ਲਾਥੇ ਜੀ ਸਗਲ ਵਿਸੂਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੈਂ ਗੁਰਾਂ ਦੀ ਸਤ ਸੰਗਤ ਰੂਪੀ ਘਰ ਦੇ ਵਿੱਚੋਂ ਹੀ ਵਰ ਪਤੀ ਪਰਮੇਸ਼ਰ ਪਾ ਲਿਆ ਹੈ। ਹੇ ਪਿਆਰੇ ਜੀ, ਹੁਣ ਮੇਰੇ ਸਾਰੇ ਵਿਸੂਰੇ ਝੋਰੇ, ਵੇ ਨਾਮ ਵਿਸ਼ੇਸ਼ ਕਰਕੇ ਸੂਰੇ ਨਾਮ ਸੂਲ ਭਾਵ ਦੁੱਖ ਅਗਿਆਨ ਆਦਿ ਲੱਥ ਗਏ, ਲਹਿ ਗਏ ਹਨ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।